ਸਤਿਨਾਮ ਸ਼੍ਰੀ waheguru ਜੀ। ਸ਼ਲੋਕ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ। ਹੈ ਭਲੇ ਮਨੁੱਖੋ, ਚਤੁਰਾਈ ਛੱਡੋ ਤੇ ਅਕਾਲ ਪੁਰਖ ਨੂੰ ਸਿਮਰੋ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਕੇਵਲ ਪ੍ਰਭੂ ਦੀ ਆਸ ਮਨ ਵਿੱਚ ਰੱਖੋ, ਹੈ ਨਾਨਕ, ਦੁੱਖ, ਵਹਿਮ ਤੇ ਡਰ ਦੂਰ ਹੋ ਜਾਂਦਾ ਹੈ। ਅਸ਼ਟਪਦੀ। ਮਨੁੱਖ ਕੀ ਟੇਕ ਬਿਰਥੀ ਸਭ ਜਾਣ। ਮਨੁੱਖ ਦਾ ਆਸਰਾ ਸਭ ਬੇਅਰਥ ਜਾਣ ਵਾਲਾ ਹੈ। ਦੇਵਨ ਕੋ ਏਕੇ ਭਗਵਾਨ। ਦੇਣ ਵਾਲਾ ਇੱਕੋ ਪਰਮਾਤਮਾ ਹੈ। ਜਿਸ ਕੇ ਦੀਏ ਰਹੇ ਅਘਾਏ। ਜਿਸ ਦੇ ਦਿੱਤਿਆਂ ਰੱਜਿਆ ਰਹਿੰਦਾ ਹੈ। ਬਹੁਰ ਨ ਤ੍ਰਿਸ਼ਨਾ ਲਾਗੇ ਆਏ। ਮੁੜ ਕੇ ਕੋਈ ਖੁਆਇਸ਼ ਨਹੀਂ ਰਹਿੰਦੀ। ਮਾਰੇ ਰਾਖੇ ਏਕੋ ਆਪ। ਮਾਰਦਾ ਰੱਖਦਾ ਇੱਕੋ ਆਪ ਹੀ ਹੈ। ਮਨੁੱਖ ਕੇ ਕਿਛ ਨਾਹੀ ਹਾਥ। ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ। ਤਿਸ ਕਾ ਹੁਕਮ ਬੁਝੇ ਸੁਖ ਹੋਏ। ਉਸ ਦਾ ਹੁਕਮ ਸਮਝਿਆਂ ਹੀ ਸੁੱਖ ਹੁੰਦਾ ਹੈ। ਤਿਸ ਕਾ ਨਾਮ ਰਖ ਕੰਠ ਪਰੋਏ। ਉਸ ਦਾ ਨਾਮ ਹਰ ਵੇਲੇ ਯਾਦ ਕਰੋ। ਸਿਮਰ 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 ਪ੍ਰਭ ਸੋਏ। ਉਸ ਪ੍ਰਭੂ ਨੂੰ ਸਦਾ ਸਿਮਰ। ਨਾਨਕ ਬਿਘਨ ਨ ਲਾਗੇ ਕੋਏ। ਹੈ ਨਾਨਕ, ਫਿਰ ਕੋਈ ਰੁਕਾਵਟ ਨਹੀਂ ਪੈਂਦੀ। ਉਸਤਤ ਮਨ ਮਹਿ ਕਰ ਨਿਰੰਕਾਰ। ਆਪਣੇ ਅੰਦਰ ਅਕਾਲ ਪੁਰਖ ਦੀ ਵਡਿਆਈ ਕਰ। ਕਰ ਮਨ ਮੇਰੇ ਸਤ ਵਿਵਹਾਰ। ਹੈ ਮੇਰੇ ਮਨ, ਇਹ ਸੱਚਾ ਵਿਵਹਾਰ ਕਰ। ਨਿਰਮਲ ਰਸਨਾ ਅੰਮ੍ਰਿਤ ਪੀਉ। ਜੀਭ ਨਾਲ ਮਿੱਠਾ ਅੰਮ੍ਰਿਤ ਪੀ। ਸਦਾ ਸੁਹੇਲਾ ਕਰ ਲੈ ਜੀਉ। ਆਪਣੀ ਜਿੰਦ ਨੂੰ ਸਦਾ ਲਈ ਸੁਖੀ ਕਰ ਲੈ। ਨੈਣ ਵੇਖ ਠਾਕੁਰ ਕਾ ਰੰਗ। ਅੱਖਾਂ ਨਾਲ ਅਕਾਲ ਪੁਰਖ ਦਾ ਤਮਾਸ਼ਾ ਵੇਖ। ਸਾਧ ਸੰਗ ਬਿਨਸੇ ਸਭ ਸੰਗ। ਸੰਤਾਂ ਦੀ ਸੰਗਤ ਵਿੱਚ ਹੋਰ ਕੁਟੰਬ ਆਦਿਕ ਦਾ ਮੋਹ ਮਿਟ ਜਾਂਦਾ ਹੈ। ਚਰਨ ਚਲੋ ਮਾਰਗ ਗੋਬਿੰਦ। ਪੈਰਾਂ ਨਾਲ ਰੱਬ ਦੇ ਰਾਹ ਤੇ ਤੁਰ। ਮਿਟੇ ਪਾਪ ਜਪੇ ਹਰਬਿੰਦ। ਪ੍ਰਭੂ ਨੂੰ ਰਤਾ ਭਰ ਵੀ ਜਪੀਏ ਤਾਂ ਪਾਪ ਦੂਰ ਹੋ ਜਾਂਦੇ ਹਨ। ਕਰ ਹਰ ਕਰਮ ਸਰਵਨ ਹਰ ਕਥਾ। ਹੱਥਾਂ ਨਾਲ ਪ੍ਰਭ ਦੇ ਕੰਮ ਕਰ ਤੇ ਕੰਨ ਨਾਲ ਉਸ ਦੀ ਵਡਿਆਈ ਸੁਣ। ਹਰ ਦਰਗਾਹ ਨਾਨਕ ਉਜਲ ਮੱਥਾ। ਹੈ ਨਾਨਕ, ਪ੍ਰਭੂ ਦੀ ਦਰਗਾਹ ਵਿੱਚ ਤੇਰਾ ਮੁਖ ਉਜਲਾ ਹੋਵੇਗਾ। ਵਡਭਾਗੀ ਤੇ ਜਨ ਜਗ ਮਾਹੇ। ਉਹ ਮਨੁੱਖ ਜਗਤ ਵਿੱਚ ਵੱਡੇ ਭਾਗਾਂ ਵਾਲੇ ਹਨ। ਸਦਾ ਸਦਾ ਹਰ ਕੇ ਗੁਣ ਗਾਏ। ਜੋ ਮਨੁੱਖ ਸਦਾ ਹੀ ਪ੍ਰਭੂ ਦੇ ਗੁਣ ਗਾਉਂਦੇ ਹਨ। ਰਾਮ ਨਾਮ ਜੋ ਕਰੇ ਵਿਚਾਰ। ਹੈ ਅਕਾਲ ਪੁਰਖ ਦੇ ਨਾਮ ਦਾ ਧਿਆਨ ਕਰਦੇ ਹਨ। ਸੇ ਧਨਵੰਤ ਗਣੀ ਸੰਸਾਰ। ਉਹ ਮਨੁੱਖ ਜਗਤ ਵਿੱਚ ਧਨੀ ਹਨ ਤੇ ਰੱਜੇ ਹੋਏ ਹਨ। ਮਨ ਤਨ ਮੁਖ ਬੋਲੇ ਹਰਮੁਖੀ। ਜਿਹੜੇ ਲੋਕ ਭਲੇ ਮਨ, ਤਨ ਤੇ ਮੂੰਹ ਤੋਂ ਪ੍ਰਭੂ ਦਾ ਨਾਮ ਉਚਾਰਦੇ ਹਨ। ਸਦਾ ਸਦਾ ਜਾਣੋ ਤੇ ਸੁਖੀ। ਉਹਨਾਂ ਨੂੰ ਸਦਾ ਸੁਖੀ ਜਾਣੋ। ਏਕੋ ਏਕ ਏਕ ਪਛਾਣੇ। ਜੋ ਮਨੁੱਖ ਕੇਵਲ ਇੱਕ ਪ੍ਰਭੂ ਨੂੰ ਪਛਾਣਦਾ ਹੈ। ਈਤ ਊਤ ਕੀ ਉਹ ਸੋਝੀ ਜਾਣੇ। ਉਸ ਨੂੰ ਲੋਕ ਪਰਲੋਕ ਦੀ ਸਮਝ ਆ ਜਾਂਦੀ ਹੈ।
ਨਾਮ ਸੰਗ ਜਿਸ ਕਾ ਮਨ ਮਾਨਿਆ। ਜਿਸ ਮਨੁੱਖ ਦਾ ਮਨ ਪ੍ਰਭੂ ਦੇ ਨਾਮ ਨਾਲ ਰਚ ਮਿਚ ਜਾਂਦਾ ਹੈ। ਨਾਨਕ ਤਿਨੇ ਨਿਰੰਜਨ ਜਾਣਿਆ। ਹੈ ਨਾਨਕ, ਉਸ ਨੇ ਪ੍ਰਭੂ ਨੂੰ ਪਛਾਣ ਲਿਆ ਹੈ। ਗੁਰ ਪ੍ਰਸਾਦਿ ਆਪਣੇ ਆਪ ਸੂਝੇ। ਜਿਸ ਮਨੁੱਖ ਨੂੰ ਗੁਰੂ ਦੀ ਕਿਰਪਾ ਨਾਲ ਆਪਣਾ ਆਪ ਸੁੱਝ ਪੈਂਦਾ ਹੈ। ਤਿਸ ਕੀ ਜਾਣੋ ਤ੍ਰਿਸ਼ਨਾ ਬੂਝੇ। ਇਹ ਜਾਣ ਲਵੋ ਕਿ ਉਸ ਦੀ ਤ੍ਰਿਸ਼ਨਾ ਮਿਟ ਜਾਂਦੀ ਹੈ। ਸਾਧ ਸੰਗ ਹਰਿ ਹਰਿ ਜਸ ਕਹਿਤ। ਜੋ ਸਤਸੰਗ ਵਿੱਚ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਹੈ। ਸਰਬ ਰੋਗ ਤੇ ਉਹ ਹਰ ਜਨ ਰਹਿਤ। ਉਹ ਸਾਰੇ ਰੋਗਾਂ ਤੋਂ ਬਚ ਜਾਂਦਾ ਹੈ। ਅਨਦਿਨ ਕੀਰਤਨ ਕੇਵਲ ਬਖਿਆਨ। ਜੋ ਮਨੁੱਖ ਹਰ ਰੋਜ਼ ਪ੍ਰਭੂ ਦਾ ਕੀਰਤਨ ਹੀ ਉਚਾਰਦਾ ਹੈ। ਗ੍ਰਹਿਸਤ ਮੈਂ ਸੋ ਹੀ ਨਿਰਬਾਣ। ਉਹ ਮਨੁੱਖ ਗ੍ਰਹਿਸਤ ਵਿੱਚ ਤਿਆਗੀ ਹੈ। ਏਕ ਉਪਰ ਜਿਸ ਜਨ ਕੀ ਆਸਾ। ਜਿਸ ਮਨੁੱਖ ਦੀ ਆਸ ਇੱਕ ਅਕਾਲ ਪੁਰਖ ਉੱਤੇ ਹੈ। ਤਿਸ ਕੀ ਕਟੀਐ ਜਮ ਕੀ ਫਾਸਾ। ਉਸ ਦੀ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ। ਪਾਰ ਬ੍ਰਹਮ ਕੀ ਜਿਸ ਮਨ ਭੂਖ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਨੂੰ ਮਿਲਣ ਦੀ ਭੁੱਖ ਹੈ। ਨਾਨਕ ਤਿਸੇ ਨ ਲਾਗੋ ਦੂਖ। ਹੈ ਨਾਨਕ, ਉਸ ਮਨੁੱਖ ਨੂੰ ਕੋਈ ਦੁੱਖ ਨਹੀਂ ਲੱਗਦਾ। ਜਿਸ ਕੋ ਹਰਿ ਪ੍ਰਭ ਮਨ ਚਿਤ ਆਵੇ। ਜਿਸ ਮਨੁੱਖ ਨੂੰ ਹਰਿ ਪ੍ਰਭੂ ਮਨ ਵਿੱਚ ਸਦਾ ਯਾਦ ਰਹਿੰਦਾ ਹੈ। ਸੋ ਸੰਤ ਸੋਹਿਲਾ ਨਾਹੀ ਡੁਲਾਵੇ। ਉਹ ਸੰਤ ਹੈ, ਸੁਖੀ ਹੈ, ਡੋਲਦਾ ਨਹੀਂ। ਜਿਸ ਪ੍ਰਭ ਆਪਣਾ ਕਿਰਪਾ ਕਰੇ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰਬਾਨ ਆਪਣੀ ਮਿਹਰ ਕਰਦਾ ਹੈ। ਸੋ ਸੇਵਕੈ ਕਿਸ ਤੇ ਡਰੇ। ਦੱਸੋ, ਉਹ ਸੇਵਕ ਕਿਸ ਤੋਂ ਡਰ ਸਕਦਾ ਹੈ? ਜਿਸ ਜੈਸਾ ਸਾ ਤੈਸਾ ਦ੍ਰਿਸ਼ਟਾਇਆ। ਉਸ ਨੂੰ ਪ੍ਰਭੂ ਨੂੰ ਉਹੋ ਜਿਹਾ ਹੀ ਦਿਸ ਪੈਂਦਾ ਹੈ ਜਿਹੋ ਜਿਹਾ ਉਹ ਹੈ। ਆਪਣੇ ਕਾਰਜ ਮਹਿ ਆਪ ਸਮਾਇਆ। ਪ੍ਰਭੂ ਆਪਣੇ ਰਚੇ ਹੋਏ ਜਗਤ ਵਿੱਚ ਆਪ ਵਿਆਪਕ ਹੈ। ਸੋਧਤ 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 ਸੀਝਿਆ। ਨਿਤ ਵਿਚਾਰ ਕਰਦਿਆਂ ਕਰਦਿਆਂ ਇਹ ਜਾਣਿਆ। ਗੁਰ ਪ੍ਰਸਾਦਿ ਤਤ ਸਭ ਬੁਝਿਆ। ਗੁਰੂ ਦੀ ਕਿਰਪਾ ਨਾਲ ਉਸ ਦੀ ਸਾਰੀ ਅਸਲੀਅਤ ਨੂੰ ਸਮਝ ਲਿਆ। ਜਬ ਦੇਖਿਓ ਤਬ ਸਭ ਕਿਛ ਮੂਲ। ਮੈਂ ਜਦੋਂ ਤੱਕਦਾ ਹਾਂ ਤਾਂ ਹਰੇਕ ਚੀਜ਼ ਉਸ ਸਭ ਦੇ ਮੁੱਢ ਆਪ ਹੀ ਹੈ। ਨਾਨਕ ਸੋ ਸੁਖਮ ਸੋਈ ਅਸਥੂਲ। ਹੈ ਨਾਨਕ, ਉਹ ਛੋਟੇ ਤੋਂ ਛੋਟਾ ਤੇ ਮਹਾਨ ਵੀ ਹੈ। ਨਾ ਕਿਛ ਜਨਮੇ ਨਾ ਕਿਛ ਮਰੇ। ਨਾ ਕੁਝ ਜੰਮਦਾ ਹੈ, ਨਾ ਕੁਝ ਮਰਦਾ ਹੈ। ਆਪਣ ਚਲਤ ਆਪ ਹੀ ਕਰੇ। ਪ੍ਰਭ ਆਪ ਹੀ ਖੇਲ ਕਰ ਰਿਹਾ ਹੈ। ਆਵਨ ਜਾਣ ਦ੍ਰਿਸ਼ਟੀ ਅਦ੍ਰਿਸ਼ਟੀ। ਆਉਣ ਜਾਣ ਵਾਲੇ, ਦਿਸਣ ਤੇ ਨਾ ਦਿਸਣ ਵਾਲੇ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟੀ। ਸਾਰੀ ਸ੍ਰਿਸ਼ਟੀ ਉਸ ਦੇ ਹੁਕਮ ਵਿੱਚ ਰੱਖੀ ਹੋਈ ਹੈ। ਆਪੇ ਆਪ ਸਗਲ ਮਹਿ ਆਪ। ਸਾਰੇ ਜੀਵ ਵਿੱਚ ਕੇਵਲ ਆਪ ਹੀ ਹੈ। ਅਨੇਕ ਜੁਗਤ ਰਚ ਉਥਾਪ ਉਥਾਪ। ਅਨੇਕਾਂ ਤਰੀਕਿਆਂ ਨਾਲ ਬਣਾ ਬਣਾ ਕੇ ਨਾਸ ਵੀ ਕਰ ਦਿੰਦਾ ਹੈ। ਅਬਿਨਾਸੀ ਨਾਹੀ ਕੁਛ ਖੰਡ। ਪ੍ਰਭੂ ਆਪ ਅਬਿਨਾਸੀ ਹੈ, ਉਸਦਾ ਕੁਝ ਨਾਸ ਨਹੀਂ ਹੁੰਦਾ। ਧਰਨ ਧਰ ਰਹਿਓ ਬ੍ਰਹਮੰਡ। ਸਾਰੇ ਬ੍ਰਹਮੰਡ ਦੀ ਰਚਨਾ ਵੀ ਆਪ ਹੀ ਰਚ ਰਿਹਾ ਹੈ। ਅਲਖ ਅਭੇਅ ਪੁਰਖ ਪ੍ਰਤਾਪ। ਉਸ ਵਿਆਪਕ ਪ੍ਰਭੂ ਦੇ ਪ੍ਰਤਾਪ ਦਾ ਭੇਤ ਨਹੀਂ ਪਾਇਆ ਜਾ ਸਕਦਾ, ਬਿਆਨ ਨਹੀਂ ਹੋ ਸਕਦਾ। ਆਪ ਜਪਾਏ ਤਾਂ ਨਾਨਕ jaap. ਹੈ ਨਾਨਕ, ਜੇ ਉਹ ਆਪ ਆਪਣਾ jaap ਕਰਾਏ ਤਾਂ ਹੀ ਜੀਵ jaap ਕਰਦੇ ਹਨ। ਜਿਨ ਪ੍ਰਭ ਜਾਤਾ ਸੋ ਸੋਭਾਵੰਤ। ਜਿਨ੍ਹਾਂ ਬੰਦਿਆਂ ਨੇ ਪ੍ਰਭੂ ਨੂੰ ਪਛਾਣ ਲਿਆ, ਉਹ ਸੋਭਾ ਵਾਲੇ ਹੋ ਗਏ ਹਨ।
ਸਗਲ ਸੰਸਾਰ ਉਧਰੇ ਤਿਨ ਮੰਤ, ਸਾਰਾ ਜਗਤ ਉਹਨਾਂ ਦੇ ਉਪਦੇਸ਼ਾਂ ਨਾਲ ਬਚਦਾ ਹੈ। ਪ੍ਰਭ ਕੇ ਸੇਵਕ ਸਗਲ ਉਧਾਰਨ, ਹਰੀ ਦੇ ਭਗਤ ਸਭ ਜੀਵਾਂ ਨੂੰ ਬਚਾਉਣ ਜੋਗੇ ਹਨ। ਪ੍ਰਭ ਦੇ ਸੇਵਕ ਦੁੱਖ ਵਿਸਾਰਨ, ਸਭ ਦੇ ਦੁੱਖ ਦੂਰ ਕਰਨ ਤੇ ਸਮਰੱਥ ਹਨ ਹੁੰਦੇ ਹਨ। ਆਪੇ ਮੇਲੀਐ ਕਿਰਪਾਲ, ਸੇਵਕਾਂ ਨੂੰ ਕਿਰਪਾਲ ਪ੍ਰਭੂ ਆਪਣੇ ਨਾਮ ਨਾਲ ਮਿਲਾ ਲੈਂਦਾ ਹੈ। ਗੁਰ ਕਾ ਸ਼ਬਦ ਜਪ ਪਏ ਨਿਹਾਲ, ਸਤਿਗੁਰੂ ਦਾ ਸ਼ਬਦ ਜਪ ਕੇ ਉਹ ਖਿੜ ਆਉਂਦੇ ਹਨ। ਉਨਕੀ ਸੇਵਾ ਸੋਈ ਲਾਗੇ, ਉਹੀ ਮਨੁੱਖ ਉਹਨਾਂ ਦੀ ਸੇਵਾ ਵਿੱਚ ਲੱਗੇ ਹੋਏ ਹਨ। ਜਿਸਨੂੰ ਕਿਰਪਾ ਕਰੇ ਵਡਭਾਗੇ, ਜਿਸ ਭਾਗਾਂ ਵਾਲੇ ਉੱਤੇ ਤੂੰ ਆਪ ਮਿਹਰ ਕਰਦਾ ਹੈ। ਨਾਮ ਜਪਤ ਪਾਵੇ ਵਿਸ਼ਰਾਮ, ਨਾਮ ਜਪ ਕੇ ਅਡੋਲ ਅਵਸਥਾ ਹਾਸਲ ਕਰਦੇ ਹਨ। ਨਾਨਕ ਤਿਨ ਪੁਰਖ ਕੋ ਉੱਤਮ ਕਰਮਾਨ, ਹੈ ਨਾਨਕ, ਉਹਨਾਂ ਮਨੁੱਖਾਂ ਨੂੰ ਬੜੇ ਉੱਚੇ ਬੰਦੇ ਸਮਝੋ। ਜੋ ਕਿਛ ਕਰੇ ਸੋ ਪ੍ਰਭ ਕੇ ਰੰਗ, ਜੋ ਕੁਝ ਕਰਦਾ ਹੈ ਪ੍ਰਭੂ ਦੀ ਰਜ਼ਾ ਵਿੱਚ ਹੀ ਕਰਦਾ ਹੈ। ਸਦਾ ਸਦਾ ਬਸੇ ਹਰ ਸੰਗ, ਸਦਾ ਹੀ ਪ੍ਰਭੂ ਦੀ ਹਜ਼ੂਰੀ ਵਿੱਚ ਵਸਦਾ ਹੈ। ਸਹਿਜ ਸੁਭਾਇ ਹੋਏ ਸੋ ਹੋਏ, ਸੁੱਤੇ ਹੀ ਜੋ ਕੁਝ ਹੁੰਦਾ ਹੈ ਉਸ ਨੂੰ ਪ੍ਰਭੂ ਦਾ ਭਾਣਾ ਜਾਣਦਾ ਹੈ। ਕਰਨੇਹਾਰ ਪਛਾਣੇ ਸੋਏ, ਸਭ ਕੁਝ ਕਰਨ ਵਾਲਾ ਪ੍ਰਭੂ ਨੂੰ ਹੀ ਸਮਝਦਾ ਹੈ। ਪ੍ਰਭ ਕਾ ਕੀਆ ਜਨ ਮੀਠ ਲਗਾਣਾ, ਸੇਵਕਾਂ ਨੂੰ ਪ੍ਰਭੂ ਦਾ ਕੀਤਾ ਹੋਇਆ ਮਿੱਠਾ ਲੱਗਦਾ ਹੈ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਪ੍ਰਭੂ ਜਿਹੋ ਜਿਹਾ ਹੈ ਉਹੋ ਜਿਹਾ ਹੀ ਉਹਨਾਂ ਨੂੰ ਨਜ਼ਰੀ ਆਉਂਦਾ ਹੈ। ਜਿਸ ਤੇ ਉਪਜੇ ਤਿਸ ਮਹਿ ਸਮਾਏ, ਜਿਸ ਪ੍ਰਭੂ ਤੋਂ ਉਹ ਸੇਵਕ ਪੈਦਾ ਹੋਏ ਹਨ ਉਸੇ ਵਿੱਚ ਹੀ ਲੀਨ ਰਹਿੰਦੇ ਹਨ। ਹੋਏ ਸੁਖ ਨਿਧਾਨ ਊਣੋ ਬਣ ਆਏ, ਹੋਏ ਸੁਖ ਨਿਧਾਨ ਊਣੋ ਬਣ ਆਏ, ਉਹ ਸੁੱਖਾਂ ਦਾ ਖਜ਼ਾਨਾ ਉਹਨਾਂ ਨੂੰ ਹੀ ਬਣ ਆਉਂਦਾ ਹੈ। ਆਪਸ ਕਿਉ ਆਪ ਦੀਨੋ ਮਾਨ, ਪ੍ਰਭ ਆਪਣੇ ਆਪ ਨੂੰ ਆਪ ਮਾਣ ਦਿੰਦਾ ਹੈ। ਨਾਨਕ ਪ੍ਰਭ ਜਨ ਏਕੋ ਜਾਣ, ਹੈ ਅਕਾਲ ਪੁਰਖ ਹੈ ਨਾਨਕ, ਪ੍ਰਭੂ ਤੇ ਪ੍ਰਭੂ ਦੇ ਸੇਵਕ ਨੂੰ ਇੱਕ ਰੂਪ ਸਮਝੋ। ਸਤਿਨਾਮ ਸ਼੍ਰੀ Waheguru ਜੀ। gurbani channel ਦੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰੋ ਜੀ। ਧੰਨਵਾਦ ਜੀ।